ਇਹ ਸਰਕਾਰ ਆਪਾਂ ਨੂੰ ਸੀਰੀਅਸ ਨਜ਼ਰ ਆ ਰਹੀ ਹੈ, ਉਹ ਅਸਲ ਦੇ ਵਿੱਚ ਕਿੰਨੀ ਕੁ ਸੀਰੀਅਸ ਹੈ ਜਾਂ ਨਹੀਂ ਹੈ, ਉਹ ਥੋੜ੍ਹਾ ਜਿਹਾ ਤੁਸੀਂ ਦੱਸੋਗੇ। ਕਹਿੰਦੇ ਕਿ 52 ਪੁਲਿਸ ਅਧਿਕਾਰੀ ਇਹਨਾਂ ਨੇ ਬਰਖਾਸਤ ਕਰਤੇ ਆ ਇੱਕੋ ਦਮ ਹੀ, ਤੇ 400 ਤੇ ਹੋਰ ਅਜੇ ਕਾਰਵਾਈ ਚੱਲ ਰਹੀ ਹੈ। ਉਹ ਇੰਸਪੈਕਟਰ ਰੈਂਕ ਤੱਕ ਦੇ ਨੇ, ਪਰ ਉਹਦੇ ਵਿੱਚ ਹੁਣ ਇਹ ਪਹਿਲਾਂ ਤੋਂ ਹੀ ਸੋਚ ਰਹੇ ਸੀ ਜਾਂ ਫਿਰ ਹੁਣੇ ਯਕਦਮ ਹੀ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਇਹਨਾਂ ਨੇ ਫਾਈਂਡ ਕੀਤੇ, ਲੱਭੇ ਤੇ ਫਿਰ ਕਾਰਵਾਈ ਵੀ ਪਾਤੀ ਹੈ, ਜਾਂ ਇਹਦੇ ਵਿੱਚ ਕੀ ਸੱਚਾਈ ਹੈ?
ਮੈਂ ਤੁਹਾਨੂੰ ਦੱਸਦਾ, ਅੱਜ ਮਲੋਟ ਤੋਂ ਖਬਰ ਆਈ ਸਵੇਰੇ ਸਵੇਰੇ
ਜੀ।
ਕਿ ਇੱਥੇ ਜਿਹੜੀ ਬੀਬੀ ਲੱਗੀ ਸੀਗੀ SHO, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ।
ਹੂੰ।
ਮਾਮਲਾ ਕਾਰ ਨਾਲ ਜੁੜਿਆ ਸੀਗਾ, ਬਰੈਜ਼ਾ ਗੱਡੀ ਸੀ, ਸ਼ਾਇਦ ਲੁੱਟ ਖਸੁੱਟ ਦਾ ਮਸਲਾ ਸੀਗਾ।
ਜੀ।
ਮੈਨੂੰ ਕਿਉਂਕਿ ਤੁਹਾਨੂੰ ਪਤਾ ਹੀ ਇੱਥੇ ਪੁਲਿਸ ਦੇ ਵਿੱਚ ਮੇਰੇ ਭਰਾ ਭਤੀਜੇ ਬਹੁਤ ਨੇ ਜੀ, ਬਹੁਤ ਮੇਰੇ ਪਿੰਡੋਂ ਹੀ ਬਹੁਤ ਨੇ ਮੁਲਾਜ਼ਮ।
ਬਹੁਤ ਨੇ ਜੀ। ਹੂੰ।
ਤੇ ਮੈਂ ਜਦੋਂ ਪਤਾ ਕੀਤਾ ਤੇ ਗੱਲ ਇਹ ਨਿਕਲੀ ਆ ਕਿ 8 ਲੱਖ ਰੁਪਏ 'ਚ ਕੋਈ ਸੌਦਾ ਹੋਇਆ ਸੀ।
ਹੂੰ।
ਇਹ ਅਸਲੀ ਬੰਦੇ ਜਿਹੜੇ ਸੀਗੇ ਉਹ ਕੱਢ ਦਿੱਤੇ ਗਏ ਤੇ ਇੱਧਰ ਉੱਧਰ ਮਾਮਲਾ ਰਫਾ।
ਜੀ।
ਇਹ ਚਰਚਾਵਾਂ ਚੱਲਦੀਆਂ ਸਨ।
ਹੂੰ।
ਉਹ ਚਲੋ ਸ਼ਿਕਾਇਤਾਂ ਹੁੰਦੀਆਂ ਨੇ, ਝੂਠੀਆਂ ਨੇ, ਸੱਚੀਆਂ ਨੇ, ਜਾਂ ਚਰਚਾਵਾਂ ਕਿੱਦਾਂ ਨੇ ਮੈਨੂੰ ਨਹੀਂ ਪਤਾ, ਮਤਲਬ ਕਿ ਸੋਰਸਸ ਦੱਸ ਰਹੇ ਆ ਜਾਂ ਖਬਰਾਂ ਇਹ ਦੱਸ ਰਹੀਆਂ ਨੇ।
ਹੂੰ।
ਪਰ ਉਹ ਸ਼ਿਕਾਇਤਾਂ ਜਿਹੜੀਆਂ ਨੇ ਉਹਦੇ ਚੋਂ ਦੱਸਦੇ, ਇੱਕ ਮੈਨੂੰ ਹੋਰ ਕਿਸੇ ਸੋਰਸ ਨੇ ਦੱਸਿਆ ਕਿ ਇੱਕ ਸ਼ਿਕਾਇਤ ਤਾਂ ਸੌਰਟ ਹੀ ਹੋ ਗਈ ਸੀ ਉਹਨਾਂ ਦੀ, ਪਰ ਇੱਕ ਦੋ ਪੈਂਡਿੰਗ ਪਈਆਂ ਸੀ।
ਹੂੰ। ਜੀ।
ਹੁਣ ਕੀ ਆ ਕਿ ਇਹਨਾਂ ਨੇ ਜਿਹੜੀ ਮੁਹਿੰਮ ਛੇੜੀ ਆ ਉਹ ਪੈਂਡਿੰਗ ਪਈਆਂ ਸ਼ਿਕਾਇਤਾਂ ਦੇ ਆਧਾਰ ਤੇ ਚੱਕਤਾ।
ਹੂੰ।
ਉਹ ਕੋਈ ਜੈਨੂਅਨ ਹੈ ਜਾਂ ਕੋਈ ਉੱਦਾਂ ਇੱਦਾਂ, ਉਹਦੇ 'ਚ ਬਹੁਤਾ ਨਹੀਂ ਗਏ।
ਜੀ। ਹੂੰ।
ਉਹਦੇ ਕਾਰਨ ਸਰ ਕਈ ਨੇ। ਹੁਣ ਦੇਖੋ, ਪਹਿਲੀ ਗੱਲ ਤੇ ਇਹ ਮੈਂ ਕੋਈ ਕਰਪਸ਼ਨ ਦੀ ਵਕਾਲਤ ਨਹੀਂ ਕਰ ਰਿਹਾ।
ਜੀ।
ਇਹ ਚਰਚਾਵਾਂ ਮੈਂ ਤੁਹਾਨੂੰ ਦੱਸ ਦਿੱਤੀਆਂ ਕਿ ਝੁੰਝ ਚਰਚਾ ਪਹਿਲਾਂ ਡੀਸੀ ਦਾ ਵੀ ਚਰਚਾ ਆਪਾਂ ਸੁਣਿਆ, ਇਸ ਤਰ੍ਹਾਂ ਦਾ ਵਿਚਾਰ ਸੁਣੇ ਇਸ ਤਰ੍ਹਾਂ ਦੇ।
ਉਹ ਇਸ ਤਰ੍ਹਾਂ ਦੀ ਚਰਚਾ ਆ ਰਹੀ ਹੈ ਬਸ। ਜੀ।
ਗੱਲ ਇਹ ਆ ਕਿ ਦੇਖੋ, ਮੈਂ ਇੱਕ ਨਾ ਸਿੰਪਲ ਜਿਹੀ ਤੁਹਾਨੂੰ ਗੱਲ ਦੱਸਦਾ ਕਿ ਜੇ ਚਲੋ ਅੱਜ ਉਹ ਚਰਚਾ ਸੁਣ ਰਹੇ ਹਾਂ, ਜੇ ਸਹੀ ਆ
ਹੂੰ।
ਤਾਂ ਤੁਸੀਂ ਇਹ ਦੇਖੋ ਕਿ ਥਾਣੇਦਾਰ ਪੱਧਰ ਦਾ ਜੇ ਅਧਿਕਾਰੀ ਆ ਜਾਂ 8-8 ਲੱਖ ਰੁਪਈਆ, 7-7 5-5, ਇੱਕ ਹੋਰ ਕੇਸ ਦੇ ਵਿੱਚ ਮੈਨੂੰ ਪਤਾ ਕਿ ਇੱਕ SHO ਨੇ 5 ਲੱਖ ਰੁਪਈਆ ਲੈ ਲਿਆ ਸੀਗਾ,
ਹੂੰ।
ਕਿਤੇ ਹੋਰ ਦਾ ਮਾਮਲਾ।
ਜੀ।
ਤਾਂ ਤੁਸੀਂ ਇਹ ਦੇਖੋ ਕਿ ਅੱਜ ਜੇ 5-5 10-10 ਲੱਖ ਰੁਪਈਆ ਲਿਆ ਜਾ ਰਿਹਾ ਕਰਪਸ਼ਨ ਦਾ ਹੇਠਾਂ ਥਾਣੇਦਾਰ ਪੱਧਰ ਤੇ, ਇੰਸਪੈਕਟਰ ਪੱਧਰ ਤੇ, ਤਾਂ ਇਹਦਾ ਮਤਲਬ ਇਹ ਹੈ ਕਿ ਕਰਪਸ਼ਨ ਦੀ ਜੜ ਜਿਹੜੀ ਅੱਗੇ ਨਾਲੋਂ ਮਜ਼ਬੂਤ ਹੋਈ ਆ, ਤਾਂ ਹਿੱਸਾ ਵੀ ਓਨਾ ਮੋਟੇ ਪੱਧਰ ਤੇ ਜਾਂਦਾ ਹੋਏਗਾ, ਕਿਉਂਕਿ ਇਹ ਤੇ ਆਪਾਂ ਨੂੰ ਵੀ ਪਤਾ ਕਿ ਇੱਕ ਸਿਸਟਮ ਇਸ ਤਰ੍ਹਾਂ ਦਾ ਬਣ ਗਿਆ ਕਿ ਥਾਣਿਆਂ ਚੋਂ ਵੀ ਮਹੀਨਾ ਜਾਂਦਾ ਤਾਂ ਕਲੈਕਸ਼ਨ ਜਾਂਦੀ ਆ, ਟਰੱਕ ਯੂਨੀਅਨਾਂ ਚੋਂ ਜਾਂਦਾ, ਦੜੇ ਸੱਟੇ ਵਾਲਿਆਂ ਤੋਂ ਜਾਂਦਾ, ਸ਼ਰਾਬ ਦੇ ਹੋ ਸਕਦਾ ਕਾਰੋਬਾਰੀਆਂ ਤੋਂ ਵੀ ਜਾਂਦਾ ਹੋਵੇ।
ਹੂੰ। ਜੀ ਜੀ ਜੀ। ਹੂੰ। ਜੀ ਜੀ, ਬਿਲਕੁਲ। ਹੂੰ। ਜੀ। ਬਿਲਕੁਲ। ਹੂੰ ਹੂੰ। ਜੀ ਜੀ।
ਤਾਂ ਜਿਹੜੇ ਉਹ ਉੱਤੇ ਬੈਠੇ ਲੋਕ ਨੇ ਖਾਸ ਤੌਰ ਤੇ ਆਪਣੇ ਇਲਾਕੇ ਦੇ ਵਿੱਚ ਹੀ ਇੱਕ ਦੋ ਨਾਂ ਬੜੇ ਗੂੰਜਦੇ ਆ,
ਹੂੰ।
ਉਹਨਾਂ ਦੀ ਜਾਂਚ ਪੜਤਾਲ ਕੌਣ ਕਰੇਗਾ? ਇੱਥੇ ਜਿਹੜੇ ਸਾਹਿਬ ਜਿਹੜੇ ਸਾਡੇ ਨਾਲ ਹੀ ਇੱਥੇ ਤੁਰੇ ਫਿਰਦੇ ਹੁੰਦੇ ਸੀ, ਮੈਂ ਅੱਗੇ ਕਹਿੰਦਾ ਕਿ ਜਿਨ੍ਹਾਂ ਦੀ ਸਕੂਟੀ ਵੀ ਲੋਨ ਤੇ ਸੀ, ਅੱਜ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਅੱਜ ਉਹਨਾਂ ਦੀਆਂ ਵਹੁਟੀਆਂ ਇਨੋਵਾ ਕਿੱਥੋਂ ਲਈ ਫਿਰਦੀਆਂ ਨੇ ਬਈ?
ਜੀ। ਹੂੰ, ਇੰਨੀ ਤਰੱਕੀ ਇੱਕੋ ਦਮ ਕਿਵੇਂ ਹੋ ਗਈ?
ਇਹ ਮੈਂ ਕਹਿੰਦਾ ਜੀ ਕਿ ਇਹ ਬਰੀਕੀ ਨਾਲ ਜਾਂਚ ਪੜਤਾਲ ਕਰਨ ਦੀ ਲੋੜ ਹੈ ਕਿ ਯਕਦਮ ਇਹ ਜਾਇਦਾਦਾਂ ਕਿੱਥੋਂ ਬਣ ਰਹੀਆਂ ਨੇ ਜੀ।
ਜੀ। ਹੂੰ।
ਤਾਂ ਜਿਹੜੇ ਥੱਲੇ ਰੇਟ ਇੰਨੇ ਚੁੱਕੇ ਗਏ ਨੇ, ਕਿਤੇ ਇਹ ਤਾਂ ਨਹੀਂ ਹੈ ਕਿ ਜਦੋਂ ਉੱਤੇ ਮਾਲ ਜਾਂਦਾ ਹੈ ਤਾਂ ਫਿਰ ਹੇਠਲਾ ਤਾਂ ਸਮੇਟਦਾ ਜ਼ਿਆਦਾ ਹੈ, ਉੱਤੇ ਤਾਂ ਜਾਣਾ ਉਹ ਤਾਂ ਹੱਥ ਲਾ ਲੈਂਦੇ।
ਜੀ। ਬਿਲਕੁਲ। ਜੀ ਜੀ ਜੀ।
ਦੂਜੀ ਇੱਕ ਮੈਂ ਹੋਰ ਪੱਖ ਤੋਂ ਗੱਲ ਕਰਾਂਗਾ ਜੀ, ਦੂਜੀ ਇੱਕ ਹੋਰ ਪੱਖ ਤੋਂ ਕਿ ਦੇਖੋ ਹੁਣ ਮੈਂ ਜਿਵੇਂ ਕਿ ਮੇਰਾ ਡਿਸਕਲੇਮਰ ਹੈ ਕਿ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਰਿਸ਼ਵਤ ਲਵੇ ਜਾਂ ਇੱਦਾਂ ਕਰੇ ਉੱਦਾਂ ਕਰੇ, ਚਲੋ ਜਾਂਚ ਪੜਤਾਲ ਦੇ ਵਿਸ਼ੇ ਹੈ।
ਹੂੰ। ਹੂੰ ਹੂੰ। ਜੀ।
ਸਰ ਇੱਕ ਫੀਲਡ 'ਚ ਕੰਮ ਕਰਨ ਵਾਲੇ ਮੁਲਾਜ਼ਮ ਨੂੰ ਇਹ ਉਹਦਾ ਪ੍ਰਾਈਵੇਟ ਵਹੀਕਲ ਦਾ 800 ਰੁਪਈਆ ਅਲਾਉਂਸ ਦਿੰਦੇ ਆ।
ਹੂੰ।
ਹੁਣ ਆਪਾਂ ਨੂੰ ਵੀ ਪਤਾ ਕਿ ਸਿਪਾਹੀ ਪੱਧਰ ਦਾ ਵੀ ਬੰਦਾ ਗੱਡੀ ਰੱਖਦਾ, ਹਨੇਰੇ ਸਵੇਰੇ ਉਹਨੇ ਜਾਣਾ ਆ, ਸਰਦੀ ਗਰਮੀ 'ਚ ਜਾਣਾ ਆ, ਠੀਕ ਹੈ ਜੀ।
ਜੀ। ਬਿਲਕੁਲ।
ਹੁਣ ਤੁਸੀਂ ਦੇਖੋ ਕਿ 800 ਰੁਪਈਆ ਅਲਾਉਂਸ ਹੈ ਉਹਨੂੰ ਪ੍ਰਾਈਵੇਟ ਵਹੀਕਲ ਦਾ, 800 ਕਿ ਹਜ਼ਾਰ ਕੋਈ ਪੁਲਿਸ ਵਾਲਾ ਇੱਥੇ ਤੁਹਾਨੂੰ ਦੱਸੇਗਾ।
ਹੂੰ। ਜੀ।
ਬਈ ਗੱਲ ਇਹ ਆ ਕਿ ਹੁਣ ਜੇ ਉਹ ਬੰਦੇ ਨੇ ਕੋਈ 20-30 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਕਿਸੇ ਬੰਦੇ ਕੋਲ ਜਾਣਾ ਹੈ, ਉਹ 4 ਗੇੜੇ ਲਾ ਆਇਆ 20-30 ਕਿਲੋਮੀਟਰ ਦੇ ਅਪ ਡਾਊਨ, ਉਹਦਾ ਅਲਾਉਂਸ ਤੇ ਉੱਥੇ ਇੱਕ ਬੰਦੇ ਪਿੱਛੇ ਗਿਆ।
ਹੂੰ। ਜੀ। ਗਿਆ ਗਿਆ, ਬਿਲਕੁਲ।
ਮੁਖਬਰ ਦਾ ਨੈਟਵਰਕ ਹੈ, ਮੈਨੂੰ ਸਭ ਪਤਾ ਹੈ ਇਹਨਾਂ ਚੀਜ਼ਾਂ ਦਾ ਸਰ, ਬਹੁਤ ਬਰੀਕੀ ਨਾਲ ਮੈਂ ਜਾਣਦਾ ਸਾਰੀਆਂ ਚੀਜ਼ਾਂ।
ਹੂੰ। ਜੀ। ਹੂੰ।
ਐਵੇਂ ਨਹੀਂ ਮੈਂ ਮਤਲਬ ਕਿ ਇੱਥੇ ਕੁਝ ਲੋਕਾਂ ਨੂੰ ਲੱਗਦਾ ਹੁੰਦਾ ਕਿ ਉੱਦਾਂ ਹੀ ਗਿਆਨ ਜਾਂ ਪੇਲੀ ਜਾਂਦੇ, ਨਹੀਂ ਸਾਹਿਬ, ਮੁਖਬਰ ਨੈਟਵਰਕ ਰੱਖਣਾ ਪੈਂਦਾ ਹੈ ਥਾਣਿਆਂ ਨੂੰ।
ਜੀ। ਹੂੰ।
ਉਹ ਕੰਮ ਦੇਣ ਜਾਂ ਨਾ ਦੇਣ, 15 ਤੋਂ 30 ਹਜ਼ਾਰ ਰੁਪਏ ਦਾ ਬਜਟ ਉਹਨਾਂ ਦਾ ਹੈ, ਮੁਖਬਰਾਂ ਦਾ 2 ਆ 4 ਉਹ ਲੈ ਜਾਂਦੇ ਨੇ।
ਜੀ। ਜੀ।
ਉਹ ਕੰਮ ਕਿੰਨਾ ਦਿੰਦੇ ਨੇ ਉਹ ਵੱਖਰਾ ਵਿਸ਼ਾ ਹੈ ਮਹੀਨੇ ਦਾ, ਜੇ ਉਹ ਕੰਮ ਨਾ ਵੀ ਕੱਢ ਸਕੇ ਤਦ ਵੀ ਉਹ ਪੈਸਾ ਲੈ ਜਾਂਦੇ ਨੇ ਜੀ।
ਬਿਲਕੁਲ। ਜੀ।
ਉਹ ਪੈਸਾ ਕਿੰਨੇ ਦੇਣਾ ਜੀ? ਫਿਰ ਜਿੱਡਾ ਵੱਡਾ ਅਫਸਰ ਓਡੀ ਵੱਡੀ ਵੰਗਾਰ, ਆਹ ਕਰਦੇ ਜੀ, ਆਹ ਭੇਜ, ਆਹ ਭੇਜ।
ਹੂੰ।
ਸਰ ਇਹ ਵੀ ਤੇ ਖੁੱਲ੍ਹ ਹੈ ਨਾ, ਇਹਨਾਂ ਚੀਜ਼ਾਂ ਨੂੰ ਤੁਸੀਂ ਕਿੱਦਾਂ ਬੰਦ ਕਰੋਗੇ?
ਜੀ।
ਕਿਸੇ ਪ੍ਰਾਈਵੇਟ ਵਹੀਕਲ ਨੂੰ ਤੁਸੀਂ 800 ਰੁਪਏ ਅਲਾਉਂਸ ਦੇ ਰਹੇ ਹੋ ਯਾਰ, 800 ਦਾ ਤੇਲ ਤੇ ਮੇਰੇ ਖਿਆਲ ਦੇ ਨਾਲ ਬੱਚੇ ਨੂੰ ਲੈ ਦਿਓ ਤੁਸੀਂ ਕੋਈ ਵਹੀਕਲ, ਕੋਈ 17-18 ਸਾਲ ਦਾ ਹੈ, 2000 ਦਾ ਤੇ ਉਹਦੀ ਗੇੜੀ ਗੂੜੀ ਸ਼ੁਰੂ ਹੋ ਚੁੱਕੀ ਹੈ 20 ਸਾਲ ਦਾ,
ਹੂੰ। ਹਾਂ, ਬਾਜ਼ਾਰ ਬਜ਼ੂਰ 'ਚ ਹੀ ਲੱਗ ਜਾਂਦਾ ਇੰਨਾ ਕੁ ਤਾਂ।
ਹਾਂਜੀ 20 ਕੁ ਸਾਲ ਦਾ, 17-18 ਸਾਲ ਦਾ, 2000 ਦਾ ਤੇਲ ਤੇ ਉਹ ਫੂਕ ਦੂਗਾ ਹਫ਼ਤੇ 'ਚ।
ਹੂੰ। ਜੀ।
ਮੈਂ ਚੱਲਿਆ ਗੇੜੀ ਤੇ ਤੇ ਮੈਂ ਚੱਲਿਆ ਰੇਹੜੀ ਤੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਜਦੋਂ ਤੱਕ ਤੁਸੀਂ ਠੀਕ ਨਹੀਂ ਕਰੋਗੇ, ਇਹ ਵਕਤੀ ਤੌਰ ਤੇ ਤੁਹਾਡਾ ਇਲਾਜ ਹੈ, ਇਹ ਟਿਕਾਵਾਂ ਇਲਾਜ ਨਹੀਂ ਹੈਗਾ।
ਹੂੰ। ਜੀ।
ਇਹ ਤੇ ਤੁਸੀਂ ਇੱਕ ਸਟੇਰੋਇਡ ਦੇ ਕੇ ਨਾ ਮਰੀਜ਼ ਨੂੰ ਇੱਕ ਵਾਰੀ ਜ਼ੁਕਾਮ ਜ਼ਕੂਮ ਤੋਂ ਠੀਕ ਕਰ ਰਹੇ ਹੋ।
ਸਥਿਰ ਨਹੀਂ ਹੈ। ਹੂੰ। ਹੂੰ।
ਤੁਹਾਡੀ ਸਿਆਸਤ ਦੀ ਗਰਜ ਹੈ, ਸਿਆਸਤ ਦੀ ਜ਼ਰੂਰਤ ਹੈ, ਪਰ ਮੈਂ ਜਿਵੇਂ ਕਿਹਾ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਇਹ ਸਭ ਜਦੋਂ ਤੱਕ ਠੀਕ ਨਹੀਂ ਕਰੋਗੇ ਉਦੋਂ ਤੱਕ ਇਦਾਂ ਹੀ ਚੱਲੇਗਾ ਸਿਸਟਮ।
ਜ਼ਰੂਰਤ ਹੈ। ਹੂੰ। ਜੀ।
ਆਰਗੇਨਾਈਜ਼ਡ ਕਰਪਸ਼ਨ ਹੈ। ਆਪ ਇੱਕ ਸੈਲਰੀ ਦੱਸ ਰਹੇ ਸੱਜਣ, ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਕਿੰਨੀ ਸੈਲਰੀ ਹੈ, ਪਰ ਤੁਹਾਡੀ ਸੈਲਰੀ ਮੰਨ ਲਓ ਇੰਨੀ ਹੈ, ਤੁਸੀਂ ਫੀਲਡ 'ਚੋਂ, ਤੁਸੀਂ ਆਪਦੀ ਸੈਲਰੀ ਦਾ ਤੇਲ ਫੂਕੋਗੇ?
ਹੂੰ। ਬਿਲਕੁਲ।
ਨਹੀਂ ਸਰ।
ਜੀ।
ਜਿਹਨੇ ਫੀਲਡ ਕਰਨਾ ਉਹ ਤਾਂ ਝਾਕ ਰੱਖੇਗਾ ਕਿ ਯਾਰ ਮੇਰੇ ਖਰਚੇ ਜਿਹੜੇ ਉਹ ਨਿਕਲਣ।
ਹੂੰ। ਜੀ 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 ਬਿਲਕੁਲ।
ਸਰ ਇਹਨਾਂ ਨੂੰ ਇੱਕ ਲਿਮਟਿਡ ਤੇਲ ਦਾ ਕੋਟਾ ਮਿਲਦਾ ਥਾਣਿਆਂ ਨੂੰ, ਉਹ ਹਫਤੇ 'ਚ ਹੀ ਚਲੇ ਜਾਂਦਾ, ਬਾਅਦ 'ਚ ਕਿੱਥੋਂ ਚੱਲਦਾ ਕੰਮ।
ਹੂੰ।
ਇਹਨਾਂ ਦੇ ਸਟੇਸ਼ਨਰੀ ਦੇ ਪੈਸੇ ਨਹੀਂ ਆਉਂਦੇ ਕਈ ਵਾਰ, ਉਹ ਤੁਸੀਂ ਦੇਖਿਆ ਹੋਣਾ ਵੀ ਸਟੇਸ਼ਨਰੀ ਤੱਕ ਕਈ ਵਾਰ ਉਹ ਬਾਹਰੋਂ ਮੰਗਾਉਂਦੇ, ਕੋਈ ਦਰਖਾਸਤ ਲਿਖਾਉਣ ਜਾਂਦਾ ਤਾਂ ਕਹਿੰਦੇ ਜਾ ਕਾਗਜ਼ ਲੈ ਕੇ ਆ, ਬੰਡਲ ਕਾਗਜ਼ਾਂ ਦਾ ਲੈ ਆ।
ਹੂੰ। ਮਤਲਬ ਆਪਾਂ ਇੱਕ ਪਾਸੇ ਨਹੀਂ ਚੀਜ਼। ਹੂੰ।
ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਠੀਕ ਕਰਨ ਦੀ ਲੋੜ ਹੈ।
ਬਿਲਕੁਲ।
ਚਲੋ ਇਹ ਠੀਕ ਆ, ਰਾਜਨੀਤੀ 'ਚ ਕਈ ਵਾਰ ਕਾਂ ਟੰਗਣੇ ਪੈਂਦੇ ਆ, ਤਾਂ ਉਹ ਅਰਵਿੰਦ ਕੇਜਰੀਵਾਲ ਹੋਰਾਂ ਦਾ ਹੀ ਮੇਰੇ ਖਿਆਲ ਦੇ ਨਾਲ ਇੱਥੇ ਹੈ ਐਕਸ਼ਨ ਦੇ ਵਿੱਚ ਹੱਥ, ਮੇਰਾ ਤਾਂ ਨਜ਼ਰੀਆ ਉਹ ਆ, ਪਰ ਜੋ ਵੀ ਹੈ ਤਾਂ ਸਾਨੂੰ ਇਹ ਕਿਤੇ ਨਾ ਕਿਤੇ ਕਹਿ ਲਓ ਕਿ ਬਈ ਇਹ ਸਾਰੀਆਂ ਚੀਜ਼ਾਂ ਦੀ ਜੜ੍ਹ ਤੱਕ ਪਹੁੰਚਣਾ ਪਊਗਾ ਕਿ ਕਰਪਸ਼ਨ ਵਾਸਤੇ ਇਹਨਾਂ ਨੂੰ ਮਜਬੂਰ ਵੀ ਕਰ ਦਿੱਤਾ ਜਾਂਦਾ, ਖੁਸ਼ੀ ਵੀ ਹੁੰਦੀ ਇਹਨਾਂ ਦੀ, ਆ ਖੁਸ਼ੀ ਸੇ ਖੁਦਕੁਸ਼ੀ ਕਰ ਲੈ, ਤੋ ਸਭ ਕੁਝ ਹੁੰਦਾ ਹੈ ਜੀ।
ਹੂੰ। ਜੀ, ਉਹ ਬੈਕ ਪਲਾਨ ਉਹਨਾਂ ਦਾ ਹੈ ਕਿਤੇ ਨਾ ਕਿਤੇ। ਜੀ। ਹੂੰ। ਹੂੰ। ਜੀ।
ਮੈਂ ਨਹੀਂ ਕਹਿੰਦਾ ਸੈਲਰੀ ਥੋੜੀ ਹੈ, ਪਰ ਗੱਲ ਇਹ ਹੈ ਕਿ ਕਈ ਮਾਮਲਿਆਂ ਦੇ ਵਿੱਚ ਹਾਲੇ ਕੰਮ ਕਰਨ ਦੀ ਜ਼ਰੂਰਤ ਹੈ ਔਰ ਇਹ ਪੁਲਿਸ ਰਿਫਾਰਮਸ ਦਾ ਹਿੱਸਾ ਹੈ।
ਹੂੰ। ਜ਼ਰੂਰਤ ਹੈ। ਜੀ। ਹਾਲਾਂਕਿ ਇਹਨਾਂ ਨੇ ਅੱਜ ਇੱਕ ਲਾਈਨ ਵੀ ਲਿਖੀ ਹੋਈ, ਨਾਲ ਕਿਹਾ ਹੋਇਆ ਕਿ ਅਸੀਂ ਪਹਿਲੇ ਬੰਦੇ ਆ ਜਿਹੜੇ ਰਿਫਾਰਮਸ ਵਾਲੇ ਪਾਸੇ ਨੂੰ ਜਾ ਰਹੇ ਹਾਂ, ਪਰ ਕਿਵੇਂ ਕਰਦੇ ਆ ਜਾਂ ਕਿੰਨੀ ਕੁ ਹੱਦ ਤੱਕ ਇਸ ਚੀਜ਼ ਨੂੰ ਕਾਮਯਾਬੀ ਨਾਲ ਕਰਦੇ ਆ, ਉਹ ਵੇਖੋ ਹੁਣ ਉਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗਣਾ।
ਠੀਕ ਹੈ ਨਾ ਜੀ? ਜੀ ਜੀ।
ਸੁੱਖ ਮੈਂਬਰ ਜੀ ਕਹਿ ਰਹੇ ਨੇ ਕਿ ਹਸਪੀਟਲ ਦੇ ਬਾਹਰ ਖੜ੍ਹ ਕੇ ਪ੍ਰੋਗਰਾਮ ਤੁਹਾਡਾ ਸੁਣ ਰਹੇ ਹਾਂ ਬਾਰਿਸ਼ ਦੇ ਵਿੱਚ, ਬਹੁਤ ਸ਼ੁਕਰੀਆ ਜੀ ਮਹਾਰਾਜ। ਬਲਵੀਰ ਖਿੱਚਰ ਜੀ ਕਹਿ ਰਹੇ ਨੇ ਕਿ ਹੁਣ ਬਹੁਤ ਲੇਟ ਹੋ ਗਏ ਨੇ ਇਹ ਕਾਰਵਾਈਆਂ, ਕਹਿੰਦੇ ਕੰਟੀਨਿਊ ਇਹਨਾਂ ਨੂੰ ਸ਼ੁਰੂ ਤੋਂ ਹੀ ਰੱਖਣੀਆਂ ਚਾਹੀਦੀਆਂ ਸੀ।
ਨਹੀਂ, ਉਹ ਵੱਡੇ ਪੱਧਰ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ।
ਤੁਸੀਂ ਜੜ ਤੱਕ ਨਾ ਪਹੁੰਚੋ ਤੇ ਉੱਤੋਂ ਉੱਤੋਂ ਰੁੱਖ ਛਾਂਗੀ ਜਾਓ, ਕੋਈ ਫਾਇਦਾ ਨਹੀਂ ਹੈਗਾ, ਫਿਰ ਫੁੱਟ ਪਾਏਗਾ।
ਹੂੰ। ਜੀ ਜੀ।
ਸੋ ਤੁਹਾਨੂੰ ਸਭ ਤੋਂ ਪਹਿਲਾਂ ਤੇ ਮੰਤਰੀਆਂ ਦੀਆਂ ਖੁਫੀਆ ਰਿਪੋਰਟਾਂ ਤਿਆਰ ਕਰਵਾਉਣੀਆਂ ਚਾਹੀਦੀਆਂ।
ਹੂੰ।
ਸਾਨੂੰ ਪੰਜਾਬੀਆਂ ਨੂੰ ਇਹ ਜਾਣਨ ਦਾ ਹੱਕ ਵੀ ਹੈ ਤੇ ਮੇਰੇ ਖਿਆਲ ਦੇ ਨਾਲ ਦਿੱਕਤ ਵੀ ਨਹੀਂ ਹੋਣੀ ਚਾਹੀਦੀ। ਮੈਂ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਕਿ ਪਹਿਲਾਂ ਤਾਂ ਇਹ ਦੱਸੋ ਕਿ ਸਾਰੇ ਵਿਧਾਇਕਾਂ ਨੇ ਜਿਹੜੇ ਵੇਰਵੇ ਜਮ੍ਹਾਂ ਕਰਾਉਣੇ ਹੁੰਦੇ ਵਿਧਾਨ ਸਭਾ 'ਚ ਪ੍ਰਾਪਰਟੀ ਦੇ, ਇੱਕ ਸਾਲ 'ਚ ਕਿੰਨੇ ਵਧੇ, ਉਹ ਕਿੰਨੇ ਐਸੇ ਐਮਐਲਏ ਜਿਹੜੇ ਵੇਰਵੇ ਨਹੀਂ ਦੇ ਰਹੇ, ਤੇ ਜਿਹੜੇ ਵੇਰਵੇ ਜਮ੍ਹਾਂ ਕਰਵਾਏ ਨੇ, ਜਿਹੜੇ ਵੇਰਵੇ ਤੁਸੀਂ ਜਮ੍ਹਾਂ ਕਰਵਾਏ ਨੇ ਉਹ ਵੀ ਜਨਤਕ ਕਰੋ ਕਿ ਕਿਸ ਵਿਧਾਇਕ ਦੀ ਕਿੰਨੀ ਸੀਗੀ ਤੇ ਹੁਣ 3 ਸਾਲਾਂ 'ਚੋਂ ਕਿੰਨੀ ਵਧੀ ਹੈ।
ਹੂੰ ਜੀ। ਹੂੰ ਜੀ ਜੀ।
ਇਸੇ ਤਰ੍ਹਾਂ ਮੰਤਰੀਆਂ ਦੀ ਵੀ ਖੁਫੀਆ ਜਾਣਕਾਰੀ, ਔਰ ਮੰਤਰੀਆਂ ਦੇ ਪੀਏ ਸ਼ਕੀਏ ਆ ਜਿਹੜੇ, ਜਿਨ੍ਹਾਂ ਦੀ ਮੈਂ ਗੱਲ ਕਿਤੇ ਨਾ ਕਿਤੇ ਉਹ ਕਰ ਗਿਆ ਥੋੜੀ ਗੱਲ ਕਿ ਜਿਹੜੇ ਸੱਜੇ ਖੱਬੇ ਰਹਿਣ ਵਾਲੇ ਆ, ਇਹਨਾਂ ਨੂੰ ਵੀ ਵੇਖੋ, ਚੈੱਕ ਕਰੋ ਜਾ ਕੇ ਥਰਮਾਮੀਟਰ ਲਾ ਕੇ ਕਿ ਕਿਵੇਂ 6 ਮਹੀਨਿਆਂ ਬਾਅਦ ਕੋਠੀਆਂ ਦੇ ਕੰਮ ਸ਼ੁਰੂ ਹੋ ਜਾਂਦੇ ਇਹਨਾਂ ਦੇ।
ਹੂੰ ਆਹੋ, ਨਾਲ ਵਾਲੇ ਟੰਗੇ ਜਿਹੜੇ ਹੁੰਦੇ ਨੇ। ਜੀ ਜੀ। ਹੂੰ
ਭੁੱਖੇ ਮਰਦੇ ਬੰਦੇ ਜਿਹੜੇ ਆ ਉਹ ਕਿਵੇਂ ਟਾਪ ਗੇਅਰ ਲਾ ਲੈਂਦੇ ਨੇ ਜੀ ਦੌਲਤ ਦੇ।
ਜੀ ਜੀ।
ਤਾਂ ਇਹ ਸਾਰੀਆਂ ਖੁਫੀਆ ਤੌਰ ਤੇ ਜਦੋਂ ਤੁਸੀਂ ਰਿਪੋਰਟਾਂ ਹਾਸਲ ਕਰੋਗੇ ਤਾਂ ਫਿਰ ਮੇਰੇ ਖਿਆਲ ਦੇ ਨਾਲ ਵੱਡੇ ਐਕਸ਼ਨ ਦੀ ਜ਼ਰੂਰਤ ਹੋਏਗੀ, ਤੇ ਵੱਡਾ ਐਕਸ਼ਨ ਉਦੋਂ ਹੋਏਗਾ ਤਾਂ ਮੇਰੇ ਖਿਆਲ ਦੇ ਨਾਲ ਉਸ ਵੇਲੇ ਇਹ ਜਿਹੜੀ ਅਫਸਰਸ਼ਾਹੀ ਹੈ ਇਹ ਵੀ ਡਰ ਦੇ ਇੱਕ ਮਾਹੌਲ 'ਚ ਚਲੇ ਜਾਂਦੀ ਕਿ ਹਾਂ ਵੀ ਉਹ ਸਾਨੂੰ ਛੱਡਣਗੇ ਨਹੀਂ, ਬਖਸ਼ਣਗੇ ਨਹੀਂ।
ਹੂੰ ਬਿਲਕੁਲ ਬਿਲਕੁਲ।
ਜੀ ਜੀ।
ਪਰ ਚਲੋ ਇਹ ਇੱਕ ਰੈਗੂਲਰ ਪ੍ਰੋਸੈਸ ਦਾ ਹਿੱਸਾ ਹੈ। ਜਤਿੰਦਰ ਜੀ ਗੁੱਸਾ ਕਰ ਰਹੇ ਨੇ, ਪਤਾ ਨਹੀਂ ਕਿਹੜੀ ਗੱਲ ਦਾ, ਕਹਿੰਦੇ ਕਿ ਤੁਸੀਂ ਗਰੀਬਾਂ ਦੀ ਗੱਲ ਨਹੀਂ ਕਰਦੇ ਤੇ ਤੁਹਾਡਾ ਕਾਹਦਾ ਫਾਇਦਾ।
ਕਮੈਂਟ ਉਹਨਾਂ ਨੇ ਸ਼ੁਰੂ 'ਚ ਕਿਹਾ ਸੀਗਾ ਕਿ ਅੱਜ ਜੇ ਤੁਸੀਂ ਮੇਰਾ ਕਮੈਂਟ ਨਹੀਂ ਪੜ੍ਹਿਆ ਤੇ ਮੈਂ ਕਮੈਂਟ ਨਹੀਂ ਕਰੂੰਗਾ। ਮੈਂ ਪੜ੍ਹ ਲਿਆ ਸੀਗਾ ਜੀ।
ਲਓ ਜੀ, ਤੇ ਫਿਰ ਹੁਣ ਤੇ ਕਮੈਂਟ ਦੋ ਵਾਰੀ ਪੜਿਆ ਗਿਆ ਜੀ।
ਚਲੋ ਬੇਸ਼ੱਕ।
ਖੈਰ ਜੀ, ਕੋਈ ਗੱਲ ਨਹੀਂ। ਇੱਕ ਮਿੱਤਰ ਹੋਰ ਵੀ ਕਹਿ ਰਹੇ ਨੇ, ਸੈਲਰੀ ਦੀ ਗੱਲ ਕਰ ਰਹੇ ਨੇ, ਖੈਰ ਉਹ ਇੱਕ ਵੱਖਰੀ ਗੱਲ ਹੈ ਜੀ।
ਸੈਲਰੀ ਜਿਹੜੀ ਇਨ ਹੈਂਡ ਹੁੰਦੀ ਹੈ ਜੀ, ਇਨ ਹੈਂਡ ਜਿਹੜੀ ਆ ਉਹ ਇੰਨੀ ਨਹੀਂ ਆਉਂਦੀ, 80-85 ਨਹੀਂ ਆਉਂਦੀ।
ਜੀ।
ਤੁਸੀਂ ਥੋੜਾ ਸਮਝਿਆ ਕਰੋ, ਟੈਕਸ ਕੱਟਦੇ ਨੇ ਕੁਛ, ਉਹ ਜਿਹੜਾ ਉਹ ਦਿੰਦੇ ਆ ਰਿਟਾਇਰਮੈਂਟ ਤੇ ਉਹ ਹਿੱਸਾ ਕੱਟਿਆ ਜਾਂਦਾ, ਇਨ ਹੈਂਡ ਇੰਨੀ ਨਹੀਂ ਆਉਂਦੀ ਜੀ।
ਹੂੰ ਉਹ ਬਹੁਤ ਚੀਜ਼ਾਂ ਹੁੰਦੀਆਂ ਨੇ। ਹੂੰ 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 ਜੀ ਜੀ ਜੀ।
ਇੱਕ ਸਿਪਾਹੀ ਦੀ ਮੈਂ ਗੱਲ ਕਰਾਂ ਤੇ ਮੇਰੇ ਖਿਆਲ ਦੇ ਨਾਲ 60 ਤੋਂ 70 ਦੇ ਵਿਚਾਲੇ ਇਨ ਹੈਂਡ ਆਉਂਦੀ ਹੋਏਗੀ।
ਹੂੰ ਹੂੰ
ਸਾਰਾ ਪਤਾ ਹੀ ਹੈ ਜੀ ਆਪਾਂ ਨੂੰ, ਇਹ ਟੈਕਸਾਂ ਟੂਕਸਾਂ ਦਾ ਸਾਰਾ ਸਿਸਟਮ ਹੁੰਦਾ, ਕੱਟ ਕਟਾ ਕੇ ਸਾਰਾ ਸਿਸਟਮ।
ਸਹੀ ਗੱਲ ਹੈ ਜੀ, ਬਿਲਕੁਲ ਜੀ। ਕੇਵਲ ਜੀ ਕਹਿ ਰਹੇ ਨੇ ਕਿ ਕਾਂਗਰਸ ਦੇ ਕਹਿੰਦੇ 5 ਲੀਡਰ ਤਾਂ ਹੁਣ ਤੋਂ ਹੀ ਮੁੱਖ ਮੰਤਰੀ ਬਣਨ ਦੇ ਸੁਪਨੇ ਦੇਖ ਰਹੇ ਆ ਤੇ ਅਜੇ 2 ਸਾਲ ਬਾਕੀ ਹੈ ਜੀ। ਕੱਲ ਆਪਾਂ ਗੱਲ ਕੀਤੀ ਸੀ, ਖੈਰ ਇਸ ਚੀਜ਼ ਦੇ ਨਾਲ ਆਪਾਂ ਜੁੜੀ ਹੋਈ ਗੱਲ ਕੀਤੀ ਸੀਗੀ ਕਿ ਭਾਈ ਕਾਂਗਰਸ ਦੇ ਵਿੱਚ ਕੀ ਚੱਲ ਰਿਹਾ ਹੈ। ਜਿਹੜੇ ਐਮਐਲਏ ਪਹਿਲਾਂ ਬੇਰੁਜ਼ਗਾਰ ਸੀ, ਕਹਿੰਦੇ ਉਹਨਾਂ ਦੇ ਕੰਮ ਦੇਖ ਲਓ ਹੁਣ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਖੈਰ ਜੇ ਲੱਭਣ ਚੱਲੀਏ, ਘੋਖਣ ਚੱਲੀਏ ਤੇ ਬੜਾ ਕੁਝ ਨਿਕਲ ਸਕਦਾ ਹੈ।
ਨਹੀਂ, ਇਹ ਤੇ ਅਸੀਂ ਅਪੀਲ ਹੀ ਕਰਦੇ ਹਾਂ ਜੀ ਕਿ ਤੁਸੀਂ ਆਪਦੇ ਚਲੋ ਖੁਫੀਆ ਤੰਤਰ ਤੋਂ ਤਾਂ ਤੁਸੀਂ ਰਿਪੋਰਟਾਂ ਲਓ ਨਾ, ਜਨਤਕ ਕਰੋ, ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰੀਕੇ ਨਾਲ ਹੇਠਲੇ ਪੱਧਰ ਤੇ ਮਲਾਈ ਜਿਹੜੀ ਉਹ ਛਕੀ ਜਾ ਰਹੀ ਹੈ।
ਹੂੰ ਜੀ।